ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਪੰਜਾਬੀ ਗਾਇਕ Mankirat Aulakh ਹੜ੍ਹ ਪੀੜਤਾਂ ਲਈ ਇੱਕ ਵਾਰ ਫਿਰ ਤੋਂ ਮਸੀਹਾ ਬਣ ਕੇ ਆਏ ਨੇ। Mankirat Aulakh ਨੇ ਹੜ੍ਹ ਪੀੜਤ ਲੜਕੀਆਂ ਦੇ ਨਾਲ ਵਾਅਦਾ ਕੀਤਾ ਸੀ ਤੇ ਟੀਮ ਨਾਲ ਰਲ ਕੇ ਕਬੱਡੀ ਖਿਡਾਰੀਆਂ ਨੂੰ ਵੱਡਾ ਸਨਮਾਨ ਦੇ ਕੇ ਸਨਮਾਨਿਤ ਕੀਤਾ ਹੈ। ਪੰਜਾਬ ਦੇ ਮਸ਼ਹੂਰ ਗਾਇਕ Mankirat Aulakh ਤੇ ਉਹਨਾਂ ਦੀ ਟੀਮ ਰੁਪਿੰਦਰ ਸਿੰਘ ਉਰਫ ਰੂਪਾ ਸੋਹਾਣਾ ਵੱਲੋਂ ਹੜ੍ਹ ਪੀੜਤਾਂ ਦੀ ਸੇਵਾ ਸਮੇਂ ਖਿਡਾਰਨਾਂ ਨਾਲ ਕੀਤੇ ਵਾਅਦੇ ਨੂੰ ਪੂਰਾ ਕੀਤਾ ਗਿਆ ਹੈ, ਜਿਸ ਦੇ ਚੱਲਦਿਆਂ ਗੁਰਦੁਆਰਾ ਸਿੰਘ ਸ਼ਹੀਦ ਦਾ ਬੁਲਾ ਕੇ ਕਬੱਡੀ ਖਿਡਾਰਨਾਂ ਸਮੇਤ ਇੱਕ ਹੋਰ ਖਿਡਾਰੀ ਨੂੰ ਦੋ ਗੱਡੀਆਂ ਦੇ ਕੇ ਸਨਮਾਨਿਤ ਕੀਤਾ ਗਿਆ।
ਹਾਂਜੀ, ਆਪਾਂ ਨੇ ਜਦੋਂ ਇਹਨਾਂ ਦੇ ਘਰ ਦੀ ਪ੍ਰੋਬਲਮ ਆਈ ਹੈ, ਉਦੋਂ ਅਸੀਂ ਘਰ ਵਾਸਤੇ ਇਹਨਾਂ ਨੂੰ ਜੋ ਇਹਨਾਂ ਦੀ ਮਦਦ ਕਰਕੇ ਆਏ ਸੀਗੇ। ਉੱਥੇ ਉੱਥੇ ਇਹ ਗੁੜੀਆ ਨੂੰ ਕਹਿ ਕੇ ਆਏ ਸੀਗੇ ਵੀ ਜੋ ਵੀ ਭਾਈ ਤੇਰੇ ਘਰ ਦਾ ਲੱਗੂਗਾ, ਅਸੀਂ ਤੇਰੇ ਨਾਲ ਖੜ੍ਹੇ, ਬਾਕੀ ਤੇਰੇ ਵਿਆਹ ਨੂੰ ਗੱਡੀ ਮੇਰੇ ਵੱਲੋਂ, ਮੈਂ ਕਿਹਾ ਸੀ ਵੀ ਮੈਂ ਦਊਂਗਾ। ਉਦੋਂ ਫਿਰ ਤਾਂ ਕਰਕੇ ਟੂਰਨਾਮੈਂਟ ਨੂੰ ਆਪਾਂ ਦੇਣੀ ਸੀ ਉੱਥੇ, ਚਲੋ ਜਵਾਕ ਦਾ ਉਹ ਹੋ ਗਿਆ, ਆਪਣਾ ਨੁਕਸਾਨ ਹੋ ਗਿਆ, ਉਹ ਚੀਜ਼ ਕਰਕੇ ਅਸੀਂ ਫਿਰ ਹੁਣ ਰੱਖਿਆ ਸੀ ਵੀ ਅੱਜ ਦਾ ਦਿਨ ਗੁਰੂ ਘਰ 'ਚ ਵੀ ਗੱਡੀ ਨਾਲ, ਚਲੋ ਜੋ ਕਿਹਾ ਹੋਇਆ, ਇਹਨਾਂ ਦੀ ਗੱਡੀ ਲਈ ਖੜ੍ਹੀ ਸੀਗੀ, ਤਾਂ ਇਹਨਾਂ ਨੂੰ ਕਿਹਾ ਵੀ ਭਾਈ ਗੱਡੀ ਲੈ ਕੇ ਜਾਓ, ਤਾਂ ਅੱਜ ਇਹਨਾਂ ਨੂੰ ਬੁਲਾ ਕੇ ਜੀ ਗੱਡੀ ਨਾਲ ਸਨਮਾਨ ਕਰਨਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੁਹਾਨੂੰ ਕਿਵੇਂ ਲੱਗ ਰਿਹਾ, ਜਿਵੇਂ ਤੁਹਾਨੂੰ ਵਾਅਦਾ ਕੀਤਾ ਗਿਆ ਸੀ ਇਹਨਾਂ ਵੱਲੋਂ ਕਿ ਤੁਹਾਨੂੰ ਅਸੀਂ ਮਤਲਬ ਵਿਆਹ ਦੇ ਵਿੱਚ ਗੱਡੀ ਵੀ ਦੇਵਾਂਗੇ, ਤੁਹਾਡੀ ਮਦਦ ਵੀ ਕਰਾਂਗੇ, ਤੇ ਅੱਜ ਕਿਸ ਤਰੀਕੇ ਦਾ ਫੀਲਿੰਗ ਆ ਰਹੀ ਹੈ?
ਵੀਰੇ, ਵਧੀਆ ਲੱਗ ਰਿਹਾ ਹੈ। ਵੈਸੇ ਤਾਂ ਭਰਾਵਾਂ ਨੇ ਕਿਹਾ ਸੀਗਾ ਵੀ ਗੱਡੀ ਟੂਰਨਾਮੈਂਟ ਤੇ ਦੇਵਾਂਗੇ। ਬਹੁਤ ਸੋਹਣਾ ਮਾਹੌਲ ਸੀ, ਬਹੁਤ ਪੈਸਾ ਖਰਚ ਕੀਤਾ ਸੀ ਵੱਡੇ ਬਾਈ ਨੇ। ਸੋ ਉੱਥੇ ਤੁਹਾਨੂੰ ਵੀ ਪਤਾ ਵੀ ਕਿੱਡੀ ਵੱਡੀ ਘਟਨਾ ਹੋ ਗਈ ਹੈ ਨਾ, ਉਹਦੇ ਕਰਕੇ ਚਲੋ ਚੰਗਾ ਵੀ ਨਹੀਂ ਲੱਗਦਾ ਵੀਰੇ ਫਿਰ ਹਨਾ, ਉਹ ਵੀ ਆਪਣਾ ਭਰਾ ਸੀਗਾ ਜਿਵੇਂ ਵੀ ਆ। ਪਰ ਅੱਜ ਸਾਨੂੰ ਖੁਸ਼ੀ ਹੈ, ਵੀਰੇ ਨੇ ਕਿਹਾ ਸੀ ਭੈਣੇ ਤੁਹਾਡੀ ਗੱਡੀ ਰੈਤੀ ਖੜੀ ਆ, ਠੀਕ ਹੈ, ਵੀ ਤੁਸੀਂ ਆਓ ਸੋਹਾਣਾ ਸਾਹਿਬ, ਅਸੀਂ ਤੁਹਾਨੂੰ ਗੱਡੀ ਦਿੰਨੇ ਆ। ਵਧੀਆ ਖੁਸ਼ੀ ਹੋ ਰਹੀ ਹੈ ਵੀਰੇ, ਖੁਸ਼ੀ ਵੀ ਹੋ ਰਹੀ ਹੈ ਤੇ ਗਮ ਵੀ ਹੈਗਾ, ਕਿਉਂਕਿ ਇੱਥੇ ਤਾਂ ਆਪਾਂ ਨੂੰ ਇੰਨੀ ਪਬਲਿਕ ਦੇ ਵਿੱਚ ਮਿਲਣੀ ਸੀਗੀ, ਕਬੱਡੀ ਕੱਪ ਤੇ ਮਿਲਣੀ ਸੀ ਹਨਾ, ਤੇ ਕਿੱਥੇ ਚਲੋ ਅੱਜ ਚਾਰ ਭੈਣ ਭਾਈ ਹੈਗੇ ਆ ਜਿਹਨਾਂ ਇਹਨਾਂ ਦਾ ਜਿਹੜਾ ਵੀ ਇਹਨਾਂ ਨੇ ਕਿਹਾ ਸੀਗਾ ਉਹ ਸ਼ੌ ਸਾਡਾ ਸ਼ੌਂਕ ਪੂਰਾ ਕੀਤਾ ਹੈ। ਸਾਡੇ ਮਕਾਨ ਲਈ ਵੀ ਵੀਰੇ ਹੋਰਾਂ ਨੇ ਬਹੁਤ ਪੈਸਾ ਦਿੱਤਾ ਤੇ ਸਾਡਾ ਗੱਡੀ ਨਾਲ ਵੀ ਜਿਹੜਾ ਸਨਮਾਨ ਕੀਤਾ ਹੈ, ਅਸੀਂ ਇਹਨਾਂ ਦਾ ਸਾਰੀ ਜ਼ਿੰਦਗੀ ਦੇਣ ਨਹੀਂ ਦੇ ਸਕਦੇ।